ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਬਾਬਾ ਜੀ ਅੱਜ ਘਰੇ ਆਏ ਨੇ ਅੰਮ੍ਰਿਤਪਾਲ ਦੇ ਬਾਪੂ ਜੀ ਹੁਣੀ ਸਾਡੇ ਬਾਪੂ ਜੀ ਕੌਮ ਦੇ ਬਾਪੂ ਹੈ ਨਾ ਤੇ ਅਸੀਂ ਤਾਂ ਧੰਨ ਬਾਗ ਮੰਨਦੇ ਆ ਵੀ ਸਾਡੇ ਘਰ ਬਾਪੂ ਜੀ ਦੇ ਚਰਨ ਪਏ ਨੇ ਤੇ ਮਾਨ ਸਨਮਾਨ ਦਿੱਤਾ ਬਾਪੂ ਜੀ ਨੇ ਸਾਨੂੰ ਅਸੀਂ ਧੰਨਵਾਦ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਪਿੱਛੇ ਜਦੋਂ ਵੀ ਸਾਡੀ ਲੋੜ ਪਊਗੀ ਅਸੀਂ ਇੱਕ ਬੋਝ ਹਾਜ਼ਰ ਹੋਵਾਂਗੇ ਤੇ ਬਹੁਤ ਬਹੁਤ ਧੰਨਵਾਦ ਹੈ ਬਾਪੂ ਜੀ ਦੇ ਸਾਡੇ ਘਰੇ ਆਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨਾਂ ਜੋਧਿਆਂ ਦੇ ਘਰ ਆਉਣ ਤੇ ਸੁਭਾਗ ਪ੍ਰਾਪਤ ਹੋਇਆ ਕਿ ਸਾਨੂੰ ਇਹ ਮਾਣ ਹੈ ਕਿ ਸਾਡੀ ਕੌਮ ਦੇ ਹੀਰੇ ਐ ਇਹ ਇਹਨਾਂ ਨੇ ਸਾਡੀ ਕੌਮ ਵਾਸਤੇ ਹੱਕਾਂ ਲਈ ਆਪਣੀ ਕੌਮ ਦੇ ਹੱਕਾਂ ਲਈ ਬੜਾ ਵੱਡਾ ਸੰਘਰਸ਼ ਕੀਤਾ ਬੜਾ ਤਸ਼ੱਦਦ ਚਲਿਆ ਅਸਾ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਯੋਧਿਆਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਹਮੇਸ਼ਾ ਉਹਨਾਂ ਦੇ ਅੰਗ ਸੰਗ ਰਹਿਣ ਤੇ ਕੌਮ ਦੀ ਵੱਧ ਤੋਂ ਵੱਧ ਸੇਵਾ ਕਰ ਸਕਣ ਇਹੋ ਸਾਡੀ ਦਿਲ ਦੀ ਇੱਛਾ ਤੇ ਮਹਾਰਾਜ ਸਾਨੂੰ ਜਿਹੜੇ ਸਾਡੇ ਨੌਜਵਾਨੀ ਆ ਉਹਨਾਂ ਉਹਨਾਂ ਨੂੰ ਤੁਸੀਂ ਉਹਨਾਂ ਦੇ ਸਿਰ ਤੇ ਮੇਰ ਭਰਾਤ ਰੱਖੋ ਇਹੋ ਜਿਹੇ ਨੌਜਵਾਨ ਅੱਗੇ ਅੱਗੇ ਆਉਣ ਤੇ ਸਾਡੀ ਕੌਮ ਦੀ ਵਾਗਡੋਰ ਸੰਭਾਲਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਅੱਜ ਘਰੇ ਆਏ ਨੇ ਅੰਮ੍ਰਿਤਪਾਲ ਦੇ ਬਾਪੂ ਜੀ ਹੁਣੀ ਸਾਡੇ ਬਾਪੂ ਜੀ ਕੋਮ ਦੇ ਬਾਪੂ ਹੈ ਨਾ ਤੇ ਅਸੀਂ ਤਾਂ ਧੰਨ ਬਾਗ ਮੰਨਦੇ ਆਂ ਸਾਡੇ ਘਰ ਬਾਪੂ ਜੀ ਦੇ ਚਰਨ ਪਏ ਨੇ ਤੇ ਮਾਨ ਸਨਮਾਨ ਦਿੱਤਾ ਬਾਪੂ ਜੀ ਨੇ ਸਾਨੂੰ ਅਸੀਂ ਧੰਨਵਾਦ ਕਰਦੇ ਹਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਪਿੱਛੇ ਜਦੋਂ ਵੀ ਸਾਡੀ ਲੋੜ ਪਊਗੀ ਅਸੀਂ ਇੱਕ ਬੋਲ ਚ ਹਾਜ਼ਰ ਹੋਵਾਂਗੇ ਤੇ ਬਹੁਤ ਬਹੁਤ ਧੰਨਵਾਦ ਬਾਪੂ ਜੀ ਦਾ ਸਾਡੇ ਘਰੇ ਆਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨਾਂ ਜੋਧਿਆਂ ਦੇ ਘਰ ਆਉਣ ਤੇ ਸੁਭਾਗ ਪ੍ਰਾਪਤ ਹੋਇਆ ਕਿ ਸਾਨੂੰ ਇਹ ਮਾਣ ਹੈ ਕਿ ਸਾਡੀ ਕੌਮ ਦੇ ਹੀਰੇ ਐ ਇਹ ਇਹਨਾਂ ਨੇ ਸਾਡੀ ਕੌਮ ਵਾਸਤੇ ਹੱਕਾਂ ਲਈ ਆਪਣੀ ਕੌਮ ਦੇ ਹੱਕਾਂ ਲਈ ਬੜਾ ਵੱਡਾ ਸੰਘਰਸ਼ ਕੀਤਾ ਬੜਾ ਤਸ਼ੱਦਦ ਚਲਿਆ ਅਸਾਂ ਅਸੀਂ ਚਾਹੁੰਦੇ ਹਾਂ ਕਿ ਇਹੋ ਜੇ ਯੋਧਿਆਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਹਮੇਸ਼ਾ ਉਹਨਾਂ ਦੇ ਅੰਗ ਸੰਗ ਰਹਿਣ ਤੇ ਕੌਮ ਦੀ ਵੱਤੋਂ ਵੱਤ ਸੇਵਾ ਕਰ ਸਕਣ ਇਹੋ ਸਾਡੀ ਦਿਲੀਸ਼ਾ ਤੇ ਮਹਾਰਾਜ ਸਾਨੂੰ ਜਿਹੜੇ ਸਾਡੇ ਨੌਜਵਾਨੀ ਆ ਉਹਨਾਂ ਉਹਨਾਂ ਨੂੰ ਤੁਸੀਂ ਉਹਨਾਂ ਦੇ ਸਿਰ ਤੇ ਮੇਰ ਭਰਾਤ ਰੱਖੋ ਇਹ ਜੇ ਨੌਜਵਾਨ ਅੱਗੇ ਅੱਗੇ ਆਉਣ ਤੇ ਸਾਡੀ ਕੌਮ ਦੀ ਵਾਗਡੋਰ ਸੰਭਾਲਣ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਅੱਜ ਘਰੇ ਆਏ ਨੇ ਅੰਮ੍ਰਿਤਪਾਲ ਦੇ ਬਾਪੂ ਜੀ ਹੁਣੀ ਸਾਡੇ ਬਾਪੂ ਜੀ ਕੋਮ ਦੇ ਬਾਪੂ ਹੈ ਨਾ ਤੇ ਅਸੀਂ ਤਾਂ ਧੰਨ ਬਾਗ ਮੰਨਦੇ ਆਂ ਕਿ ਸਾਡੇ ਘਰ ਬਾਪੂ ਜੀ ਦੇ ਚਰਨ ਪਏ ਨੇ ਤੇ ਮਾਨ ਸਨਮਾਨ ਦਿੱਤਾ ਬਾਪੂ ਜੀ ਨੇ ਸਾਨੂੰ ਅਸੀਂ ਧੰਨਵਾਦ ਕਰਦੇ ਆਂ ਤੇ ਭਾਈ ਅੰਮ੍ਰਿਤਪਾਲ ਸਿੰਘ ਪਿੱਛੇ ਜਦੋਂ ਵੀ ਸਾਡੀ ਲੋੜ ਪਊਗੀ ਅਸੀਂ ਇੱਕ ਬੋਲ ਚ ਹਾਜ਼ਰ ਹੋਵਾਂਗੇ ਤੇ ਬਹੁਤ ਬਹੁਤ ਧੰਨਵਾਦ ਹੈ ਬਾਪੂ ਜੀ ਦੇ ਸਾਡੇ ਘਰੇ ਆਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨਾਂ ਜੋਧਿਆਂ ਦੇ ਘਰ ਆਉਣ ਤੇ ਸੁਭਾਗ ਪ੍ਰਾਪਤ ਹੋਇਆ ਕਿ ਸਾਨੂੰ ਇਹ ਮਾਣ ਹੈ ਕਿ ਸਾਡੀ ਕੌਮ ਦੇ ਹੀਰੇ ਐ ਇਹ ਇਹਨਾਂ ਨੇ ਸਾਡੀ ਕੌਮ ਵਾਸਤੇ ਹੱਕਾਂ ਲਈ ਆਪਣੀ ਕੌਮ ਦੇ ਹੱਕਾਂ ਲਈ ਬੜਾ ਵੱਡਾ ਸੰਘਰਸ਼ ਕੀਤਾ ਬੜਾ ਤਸ਼ੱਦਦ ਨਾਲ ਆਸਾਂ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਯੋਧਿਆਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਹਮੇਸ਼ਾ ਉਹਨਾਂ ਦੇ ਅੰਗ ਸੰਗ ਰਹਿਣ ਤੇ ਕੌਮ ਦੀ ਵੱਧ ਤੋਂ ਵੱਧ ਸੇਵਾ ਕਰ ਸਕਣ ਇਹੋ ਸਾਡੀ ਦਿਲ ਦੀ ਇੱਛਾ ਤੇ ਮਹਾਰਾਜ ਸਾਨੂੰ ਜਿਹੜੇ ਸਾਡੇ ਨੌਜਵਾਨੀ ਆ ਉਹਨਾਂ ਉਹਨਾਂ ਨੂੰ ਤੁਸੀਂ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਰੱਖੋ ਇਹ ਜਿਹੇ ਨੌਜਵਾਨ ਅੱਗੇ ਅੱਗੇ ਆਉਣ ਤੇ ਸਾਡੀ ਕੌਮ ਦੀ ਵਾਗਡੋਰ ਸੰਭਾਲਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਬਾਬਾ ਜੀ ਅੱਜ ਘਰੇ ਆਏ ਨੇ ਅੰਮ੍ਰਿਤਪਾਲ ਦੇ ਬਾਪੂ ਜੀ ਹੁਣੀ ਸਾਡੇ ਬਾਪੂ ਜੀ ਕੋਮ ਦੇ ਬਾਪੂ ਹੈ ਨਾ ਤੇ ਅਸੀਂ ਦਾ ਧੰਨ ਬਾਗਮਾਨ ਦੇ ਵੀ ਸਾਡੇ ਘਰ ਬਾਪੂ ਜੀ ਦੇ ਚਰਨ ਪਏ ਨੇ ਤੇ ਮਾਨ ਸਨਮਾਨ ਦਿੱਤਾ ਬਾਪੂ ਜੀ ਨੇ ਸਾਨੂੰ ਅਸੀਂ ਧੰਨਵਾਦ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਪਿੱਛੇ ਜਦੋਂ ਵੀ ਸਾਡੀ ਲੋੜ ਪਊਗੀ ਅਸੀਂ ਇੱਕ ਬੋਝ ਹਾਜ਼ਰ ਹੋਵਾਂਗੇ ਤੇ ਬਹੁਤ ਬਹੁਤ ਧੰਨਵਾਦ ਬਾਪੂ ਜੀ ਦੇ ਸਾਡੇ ਘਰੇ ਆਏ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨਾਂ ਜੋੜਿਆਂ ਦੇ ਘਰ ਆਉਣ ਤੇ ਸੁਭਾਗ ਪ੍ਰਾਪਤ ਹੋਇਆ ਕਿ ਸਾਨੂੰ ਇਹ ਮਾਣ ਹੈ ਕਿ ਸਾਡੀ ਕੌਮ ਦੇ ਹੀਰੇ ਐ ਇਹ ਇਹਨਾਂ ਨੇ ਸਾਡੀ ਕੌਮ ਵਾਸਤੇ ਹੱਕਾਂ ਲਈ ਆਪਣੀ ਕੌਮ ਦੇ ਹੱਕਾਂ ਲਈ ਬੜਾ ਵੱਡਾ ਸੰਘਰਸ਼ ਕੀਤਾ ਬੜਾ ਤਸ਼ੱਦਦ ਚਲਿਆ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਯੋਧਿਆਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਹਮੇਸ਼ਾ ਉਹਨਾਂ ਦੀਆਂ ਅੱਖਾਂ ਸੰਗ ਰਹਿਣ ਤੇ ਕੌਮ ਦੀ ਵੱਤੋਂ ਵੱਤ ਸੇਵਾ ਕਰ ਸਕਣ ਇਹੋ ਸਾਡੀ ਇੱਜ਼ਤ ਆ ਤੇ ਮਹਾਰਾਜ ਸਾਨੂੰ ਜਿਹੜੇ ਸਾਡੀ ਨੌਜਵਾਨੀ ਆ ਉਹਨਾਂ ਉਹਨਾਂ ਨੂੰ ਤੁਸੀਂ ਉਹਨਾਂ ਦੇ ਸਿਰ ਤੇ ਮੇਰ ਭਰਾਤ ਰੱਖੋ ਇਹੋ ਜਿਹੇ ਨੌਜਵਾਨ ਅੱਗੇ ਅੱਗੇ ਆਉਣ ਤੇ ਸਾਡੀ ਕੌਮ ਦੀ ਵਾਗਡੋਰ ਸੰਭਾਲਣ ਵਾਹਿਗੁਰੂ ਜੀ ਕਰੇ ਖਾਨ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਬਖਸ਼ੇ ਬਾਬਾ ਜੀ ਅੱਜ ਘਰੇ ਆਏ ਨੇ ਅੰਮ੍ਰਿਤਪਾਲ ਦੇ ਬਾਪੂ ਜੀ ਹੁਣੀ ਸਾਡੇ ਬਾਪੂ ਜੀ ਕੌਮ ਦੇ ਬਾਪੂ ਹੈ ਨਾ ਤੇ ਅਸੀਂ ਤਾਂ ਧੰਨ ਭਾਗ ਮੰਨਦੇ ਆ ਵੀ ਸਾਡੇ ਘਰ ਬਾਪੂ ਜੀ ਦੇ ਚਰਨ ਪਏ ਨੇ ਤੇ ਮਾਨ ਸਨਮਾਨ ਦਿੱਤਾ ਬਾਪੂ ਜੀ ਨੇ ਸਾਨੂੰ ਅਸੀਂ ਧੰਨਵਾਦ ਕਰਦੇ ਤੇ ਭਾਈ ਅੰਮ੍ਰਿਤਪਾਲ ਸਿੰਘ ਪਿੱਛੇ ਜਦੋਂ ਵੀ ਸਾਡੀ ਲੋੜ ਪਊਗੀ ਅਸੀਂ ਇੱਕ ਬੋਝ ਹਾਜ਼ਰ ਹੋਵਾਂਗੇ ਤੇ ਬਹੁਤ ਬਹੁਤ ਧੰਨਵਾਦ ਹੈ ਬਾਪੂ ਜੀ ਦੇ ਸਾਡੇ ਘਰੇ ਆਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨਾਂ ਜੋਦਿਆਂ ਦੇ ਘਰ ਆਉਣ ਤੇ ਸੁਭਾਗ ਪ੍ਰਾਪਤ ਹੋਇਆ ਕਿ ਸਾਨੂੰ ਇਹ ਮਾਣ ਹੈ ਕਿ ਸਾਡੀ ਕੌਮ ਦੇ ਹੀਰੇ ਐ ਇਹ ਇਹਨਾਂ ਨੇ ਸਾਡੀ ਕੌਮ ਵਾਸਤੇ ਹੱਕਾਂ ਲਈ ਆਪਣੀ ਕੌਮ ਦੇ ਹੱਕਾਂ ਲਈ ਬੜਾ ਵੱਡਾ ਸੰਘਰਸ਼ ਕੀਤਾ ਬੜਾ ਤਸ਼ੱਦਦ ਚਲਿਆ ਅਸਾ ਅਸੀਂ ਚਾਹੁੰਦੇ ਹਾਂ ਕਿ ਇਹੋ ਜੇ ਯੋਧਿਆਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਹਮੇਸ਼ਾ ਉਹਨਾਂ ਦੀ ਅੰਗ ਸੰਗ ਰਹਿਣ ਤੇ ਕੌਮ ਦੀ ਵੱਤੋਂ ਵੱਤ ਸੇਵਾ ਕਰ ਸਕਣ ਇਹੋ ਸਾਡੀ ਦਿਲੀਸ਼ਾ ਤੇ ਮਹਾਰਾਜ ਸਾਨੂੰ ਜਿਹੜੇ ਸਾਡੇ ਨੌਜਵਾਨੀ ਆ ਉਹਨਾਂ ਉਹਨਾਂ ਨੂੰ ਤੁਸੀਂ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਤਰਕੋ ਇਹੋ ਜੇ ਨੌਜਵਾਨ ਅੱਗੇ ਅੱਗੇ ਆਉਣ ਤੇ ਸਾਡੀ ਕੌਮ ਦੀ ਵਾਗਡੋਰ ਸੰਭਾਲਣ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ